ਪਰ ਇਹ ਪ੍ਰਮਾਤਮਾ ਦਾ ਭਾਣਾ, ਇਹਨੂੰ ਕੋਈ ਟਾਲ ਨਹੀਂ ਸਕਦਾ। ਔਰ ਮੈਂ ਘਰ ਜਾਣ ਦਾ ਵੀ ਦੋ ਤਿੰਨ ਵਾਰੀ ਮੌਕਾ ਮਿਲਿਆ, ਪਰ ਬੜਾ ਸਾਨੂੰ ਅਫਸੋਸ ਹੈ ਕਿ ਅਸੀਂ ਇੱਕ ਐਸਾ ਅਨਮੋਲ ਹੀਰਾ ਗਵਾਇਆ ਜਿਹਦੀ ਭਰਪਾਈ ਹੋਣੀ ਬਹੁਤ ਮੁਸ਼ਕਲ ਹੈ। ਛੋਟਾ ਬ੍ਰਦਰ ਮੇਅਰ ਅਮਰਜੀਤ ਸਿੱਧੂ ਬੈਠੇ ਨੇ, ਇਹਨਾਂ ਨੇ ਬਕਾਇਦਾ ਇੱਕ ਮਤਾ ਪਾਸ ਕੀਤਾ ਹੈ ਕਿ ਜਿਹੜਾ ਫੋਰਟਿਸ ਵਾਲਾ ਚੌਕ ਹੈ, ਉਹ ਚੌਕ ਨੂੰ ਭੱਲਾ ਸਾਹਿਬ ਦੇ ਨਾਂ ਕੀਤਾ ਜਾਣਾ ਹੈ ਤੇ ਬਕਾਇਦਾ ਮਤਾ ਪਾਸ ਕਰਕੇ ਉੱਥੇ ਜੋ ਸਟੈਚੂ ਜਾਂ ਜੋ ਉਹਨਾਂ ਦੀ ਯਾਦਗਾਰ ਪਰਿਵਾਰ ਚਾਹੂਗਾ ਜਾਂ ਸਾਡੇ ਜਿੰਨੇ ਕਲਾਕਾਰ ਵੀਰ ਬੈਠੇ ਨੇ ਉਹ ਚਾਹਣਗੇ, ਉਹ ਉੱਥੇ ਬਣਾ ਦਿੱਤੀ ਜਾਵੇਗੀ, ਤਾਂ ਕਿ ਭੱਲਾ ਸਾਹਿਬ ਸਾਡੇ ਇਸ ਸਮਾਜ ਵਾਸਤੇ ਜੋ ਐਗਜ਼ਾਮਪਲ ਸੈੱਟ ਕਰਕੇ ਗਏ ਨੇ, ਉਹ ਅਮਰ ਰਹਿਣ ਤੇ ਸਾਡੇ ਜਿਹੜੇ ਬੱਚੇ ਜਨਰੇਸ਼ਨਾਂ ਨੇ ਉਹਨਾਂ ਕੋਲੋਂ ਕੁਛ ਨਾ ਕੁਛ ਸਿੱਖਦੇ ਰਹਿਣ। ਦੂਸਰਾ, ਮੈਂ ਦੱਸਣਾ ਚਾਹੁੰਦਾ ਬਾਲਕਾਨ ਜੀ ਨੂੰ, ਸਾਰਿਆਂ ਨੂੰ, ਕਿ ਅਸੀਂ ਮੋਹਾਲੀ ਦੇ ਵਿੱਚ ਬਕਾਇਦਾ ਟੈਗੋਰ ਥੀਏਟਰ ਦੇ ਪੈਟਰਨ ਤੇ ਇੱਕ ਆਡੀਟੋਰੀਅਮ ਬਣਾਉਣ ਵਾਸਤੇ ਵੀ ਜੋ ਸਾਡੀ ਸਰਕਾਰ ਸੀ, ਸਵਾ ਦੋ ਕਿੱਲੇ ਜ਼ਮੀਨ ਸੈਕਟਰ ਅਠੱਤਰ ਦੇ ਵਿੱਚ ਅਲਾਟ ਕੀਤੀ ਹੋਈ ਹੈ। ਤੇ ਜਦੋਂ ਵੀ ਸਰਕਾਰ ਨੂੰ ਮੈਂ, ਮੁੱਖ ਮੰਤਰੀ ਸਾਹਿਬ ਆਪ ਖੁਦ ਕਲਾਕਾਰ ਨੇ, ਮੈਂ ਤੁਹਾਡੇ ਰਾਹੀਂ ਅੱਜ ਇੱਥੇ ਉਹਨਾਂ ਦੇ ਬਹੁਤ ਸਾਰੇ ਨੁਮਾਇੰਦੇ ਇੱਥੇ ਬੈਠੇ ਨੇ, ਐਮਐਲਏ ਸਾਹਿਬਾਨ ਬੈਠੇ ਨੇ ਜਾਂ ਬਿਊਰੋਕ੍ਰੇਸੀ ਬੈਠੀ ਹੈ, ਮੈਂ ਉਹਨਾਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਉਸ ਆਡੀਟੋਰੀਅਮ ਨੂੰ ਬਣਾ ਕੇ ਵੀ ਲੋਕਾਂ ਨੂੰ ਸਮਰਪਿਤ ਕੀਤਾ ਜਾਵੇ ਤੇ ਭੱਲਾ ਸਾਹਿਬ ਵਰਗੇ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਆਰਟਿਸਟ ਨੇ, ਕਲਾਕਾਰ ਨੇ, ਉਹਨਾਂ ਦੀ ਯਾਦਗਾਰਾਂ ਵੀ ਉੱਥੇ ਬਣਾਈਆਂ ਜਾਣ ਤਾਂ ਕਿ ਉਹ ਸਦਾ ਅਮਰ ਰਹਿਣ ਤੇ ਲੋਕ ਸਿੱਖਦੇ ਰਹਿਣ। ਅੱਜ ਮੈਂ ਖਾਸ ਤੌਰ ਤੇ ਰਾਹੁਲ ਜੀ ਦਾ ਜਿਹੜਾ ਮੈਸੇਜ ਪੜ੍ਹ ਕੇ ਸੁਣਾਉਣਾ ਹੈ ਕਿ "Dear Shrimati Paramdeep Kaur Bhalla ji, I am deeply saddened by the demise of your husband, Shri Jaswinder Singh Bhalla. His remarkable wit and humor enthralled audience across the world. Shri Jaswinder Singh Bhalla ji artistic brilliance and able to capture the essence of life in Punjab was credible. The memorable characters he played left a lasting imprint on the public memory. He made lakhs of people laugh, and I am sure he will be continue to evoke joyful memories long after he is gone. I can understand the profound grief of uh, logi- uh, losing a dear one. I wish you and your family strength in, his, in this difficult time. Sin- Sincerely, Rahul Gandhi ji." Thank you very much. ਮੈਂ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਤੇ ਅੰਤ ਵਿੱਚ ਮੈਂ ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਤੇ ਸਾਡੇ ਭਰਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ।